ਅੱਜ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ Bhagwant mann ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਪ੍ਰਮਾਤਮਾ ਨੇ ਕੁੜੀ ਦੀ ਦਾਤ ਬਖਸ਼ੀ ਹੈ ਤੇ Bhagwant mann ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਇਹ ਖਬਰ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਵਾਹਿਗੁਰੂ ਨੇ ਬੇਟੀ ਦੀ ਦਾਤ ਬਖਸ਼ੀ ਹੈ, ਜੱਚਾ ਤੇ ਬੱਚਾ ਦੋਵੇਂ ਤੰਦਰੁਸਤ ਨੇ। ਤੇ ਉਸ ਬੱਚੀ ਦੀ ਫੋਟੋ ਨੂੰ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਜੋ Bhagwant mann ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀ ਕੀਤੀ ਹੈ। Bhagwant mann ਦੇ ਘਰ ਇੱਕ ਧੀ ਨੇ ਜਨਮ ਲਿਆ ਤੇ ਉਹਨਾਂ ਦੇ ਘਰੇ ਖੁਸ਼ੀਆਂ ਆ ਚੁੱਕੀਆਂ ਨੇ। Bhagwant mann ਤੇ ਉਹਦਾ ਪੂਰਾ ਪਰਿਵਾਰ ਇਸ ਧੀ ਦੇ ਘਰ ਆਉਣ ਤੇ ਬਹੁਤ ਖੁਸ਼ ਨੇ। ਤੁਹਾਨੂੰ ਦੱਸ ਦਈਏ ਕਿ Bhagwant mann ਦੇ ਪਹਿਲਾਂ ਵੀ ਦੋ ਬੱਚੇ ਨੇ, ਇੱਕ ਕੁੜੀ ਤੇ ਇੱਕ ਮੁੰਡਾ, ਤੇ ਬਾਅਦ ਵਿੱਚ Bhagwant mann ਨੇ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਦੂਜਾ ਵਿਆਹ ਕਰਵਾਇਆ ਸੀ ਤੇ ਹੁਣ ਡਾਕਟਰ ਗੁਰਪ੍ਰੀਤ ਕੌਰ ਨੇ ਇੱਕ ਧੀ ਨੂੰ ਜਨਮ ਦਿੱਤਾ ਏ ਤੇ Bhagwant mann ਵੀ ਬਹੁਤ ਖੁਸ਼ ਨਜ਼ਰ ਆ ਰਹੇ ਨੇ। ਤੇ ਉੱਥੇ ਹੁਣ ਕਈ ਲੋਕ Bhagwant mann ਨੂੰ ਵਧਾਈਆਂ ਵੀ ਦੇ ਰਹੇ ਨੇ ਤੇ ਕੁਝ ਲੋਕ ਗਾਲਾਂ ਵੀ ਕੱਢ ਰਹੇ ਨੇ, ਕਿਉਂਕਿ ਜਦੋਂ bapu balkaur singh ਦੇ ਘਰ ਨਿੱਕੇ ਸਿੱਧੂ ਨੇ ਜਨਮ ਲਿਆ ਸੀ ਤਾਂ ਉਦੋਂ Bhagwant mann ਦੇ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਲਿਖਿਆ ਸੀ ਕਿ ਆਪਣੇ ਬੱਚੇ ਦਾ ਸਬੂਤ ਦੇਵੋ। ਤੇ ਹੁਣ ਲੋਕਾਂ ਦੇ ਵਿੱਚ ਇਸ ਗੱਲ ਦਾ ਗੁੱਸਾ ਬਹੁਤ ਭਰਿਆ ਹੋਇਆ ਤੇ ਉਹ ਵਧਾਈਆਂ ਦੇਣ ਦੀ ਥਾਂ ਉਹਨਾਂ ਨੂੰ ਕਹਿ ਰਹੇ ਨੇ ਕਿ ਹੁਣ ਤੁਸੀਂ ਦੇਵੋ ਆਪਣੀ ਧੀ ਦਾ ਸਬੂਤ। ਤੇ ਜਦੋਂ Bhagwant mann ਨੇ ਇਹ ਪੋਸਟ ਸਾਂਝੀ ਕੀਤੀ ਸੀ, ਉਦੋਂ ਕਈ ਲੋਕਾਂ ਨੇ ਕਮੈਂਟ ਕੀਤੇ। ਇੱਕ ਨੇ ਕਿਹਾ ਕਿ ਸਹੀ ਆ, ਹੁਣ ਤਾਂ ਕਾਗਜ਼ ਦਿਖਾਉਣੇ ਬਣਦੇ ਆ ਮਾਨ ਸਿਆਂ। ਤੇ ਅਗਲੇ ਨੇ ਕਿਹਾ ਸਰਕਾਰੀ ਤੌਰ ਤੇ ਸਾਬਿਤ ਕਰੋ ਮੂਸੇ ਵਾਲੇ ਵਾਂਗ। ਤੇ ਇੱਕ ਹੋਰ ਨੇ ਕਮੈਂਟ ਕੀਤਾ ਕਿ ਡਾਕੂਮੈਂਟਸ ਪੇਸ਼ ਕਰੋ, ਜਨਤਾ ਜਵਾਬ ਮੰਗ ਰਹੀ ਆ। ਤੇ ਅਗਲੇ ਨੇ ਕਿਹਾ ਕਿ ਅਕਾਲ ਪੁਰਖ ਧੀ ਨੂੰ ਸ਼ਮੱਤ ਬਖਸ਼ੇ ਤੇ ਤੁਹਾਡੇ ਤੋਂ ਦੂਰ ਰੱਖੇ, ਧੀ ਵੱਡੀ ਹੋ ਕੇ ਕੌਮ ਦੇ ਕਾਰਜ ਕਰੇ। ਤੇ ਹੁਣ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।